ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Tatt Gurmat Gyan YouTube channel ਵੱਲੋਂ ਜੋ ਅਸੀਂ ਵੱਖਰੀ ਕਿਸਮ ਦੇ ਪ੍ਰੋਗਰਾਮ ਤੁਹਾਡੇ ਸਨਮੁਖ ਰੱਖਦੇ ਹਾਂ, ਅੱਜ ਇਸੇ ਤਰ੍ਹਾਂ ਇੱਕ ਸਿਧਾਂਤਕ ਵਿਸ਼ਾ ਲੈ ਕੇ ਮੈਂ ਹਾਜ਼ਰ ਹੋਇਆ ਹਾਂ। ਉਹ ਹੈ ਜਿਹੜੀ ਇੱਕ ਫਿਲਮ ਬਣ ਕੇ ਆਈ ਹੈ ਰਜਨੀ ਦੇ ਨਾਮ ਤੇ। ਗੱਲ ਇਹ ਹੈ ਕਿ ਫਿਲਮਾਂ ਤਾਂ ਭਾਵੇਂ ਜਿੰਨੀਆਂ ਮਰਜ਼ੀ ਬਣਦੀਆਂ ਰਹਿਣ, ਉਹਨਾਂ ਨੇ ਤਾਂ ਪੈਸਾ ਕਮਾਉਣਾ ਹੈ ਤੇ ਉਹਨਾਂ ਨੂੰ ਕਿਸੇ ਸਿਧਾਂਤ ਨਾਲ ਕੋਈ ਮਤਲਬ ਨਹੀਂ ਹੁੰਦਾ। ਪਰ ਸਿਧਾਂਤ ਤਾਂ ਸਾਡੇ ਆਗੂਆਂ ਨੇ ਠੀਕ ਜਾਂ ਗਲਤ ਉਹ ਚੋਣ ਕਰਨੀ ਹੁੰਦੀ ਹੈ ਤੇ ਆਪਣੇ ਲੋਕਾਂ ਨੂੰ ਯੋਗ ਅਗਵਾਈ ਦੇਣੀ ਹੁੰਦੀ ਹੈ। ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਸਾਲਾਨਾ ਕਰੀਬ ਕਰੀਬ ਤੇਰਾਂ ਅਰਬ ਰੁਪਈਏ ਹੈ ਤੇ ਜਿਹੜੇ ਹੋਰ ਦਿੱਲੀ ਕਮੇਟੀ, ਹਰਿਆਣਾ ਕਮੇਟੀ, ਉਹ ਬਜਟ ਨੇ ਉਹਨਾਂ ਦੇ, ਉਹ ਅਲੱਗ ਨੇ। ਦੁਨੀਆ ਭਰ ਦੇ ਵਿੱਚ ਗੁਰਦੁਆਰੇ ਫੈਲੇ ਹੋਏ ਨੇ, ਅਰਬਾਂ ਤੱਕ ਨਹੀਂ ਖਰਬਾਂ ਤੱਕ ਪੈਸਾ ਗੁਰਦੁਆਰਿਆਂ 'ਚ ਇਕੱਠਾ ਹੋ ਜਾਂਦਾ ਹੈ। ਪਰ ਅਜੇ ਵੀ ਸਾਨੂੰ ਅੰਧ ਵਿਸ਼ਵਾਸ ਦੇ ਵਿੱਚ ਇਹਨਾਂ ਲੋਕਾਂ ਵੱਲੋਂ ਡੋਬਿਆ ਜਾ ਰਿਹਾ ਹੈ, ਚਾਹੇ ਉਹ ਰਜਨੀ ਨਾਮ ਦੀ ਫਿਲਮ ਹੈ ਤੇ ਚਾਹੇ ਹੋਰ ਬਹੁਤ ਕੁਛ ਹੈ। ਮੈਂ ਇਹ ਵੀ ਕਹਿਣ ਤੇ ਮਜਬੂਰ ਹਾਂ, ਪਰ ਇਹ ਸੱਚ ਹੈ ਕਿ ਗੁਰਬਿਲਾਸ ਬਾਦਸ਼ਾਹੀ ਛੇਵੀਂ ਸਭ ਤੋਂ ਨਿਖਿੱਧ ਕਿਤਾਬ ਜਿਹੜੀ ਗੁਰੂ ਸਾਹਿਬ ਦਾ ਅਪਮਾਨ ਕਰਨ ਵਾਲੀ, ਉਹ ਵੀ ਖੁਦ ਸ਼੍ਰੋਮਣੀ ਕਮੇਟੀ ਨੇ ਛਪਵਾਈ ਤੇ ਅਖੌਤੀ ਉਦੋਂ ਦੇ ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਉਹਦੇ ਸੰਪਾਦਕ ਬਣੇ ਤੇ ਉਹ ਸਿੱਖਾਂ ਦੇ ਸਿਰ ਮੜ੍ਹੀ, ਜਿਹਦੇ ਵਿੱਚ ਗੁਰੂ ਸਾਹਿਬਾਨ ਦਾ ਪੁੱਜ ਕੇ ਅਪਮਾਨ ਕੀਤਾ ਗਿਆ। ਇਸੇ ਤਰ੍ਹਾਂ ਸਿੱਖ ਇਤਿਹਾਸ ਨਾਮ ਦੀ ਹਿੰਦੀ ਦੀ ਕਿਤਾਬ ਉਹ ਸ਼੍ਰੋਮਣੀ ਕਮੇਟੀ ਨੇ ਛਪਾਈ, ਕਰੋੜਾਂ ਰੁਪਈਆ ਉਹਦੇ ਤੇ ਬਰਬਾਦ ਕੀਤਾ। ਜੋਗਿੰਦਰ ਸਿੰਘ ਵੇਦਾਂਤੀ ਉਹਦਾ ਸੰਪਾਦਕ ਬਣਿਆ ਤੇ ਉਹਨੇ ਗੁਰੂ ਸਾਹਿਬਾਨ ਦਾ, ਸਿੱਖ ਇਤਿਹਾਸ ਦਾ ਉਹ ਘਾਣ ਕੀਤਾ ਜਿਹੜਾ ਬਿਆਨ ਤੋਂ ਬਾਹਰਾ ਹੈ ਤੇ ਅਸੀਂ ਉਹਨੂੰ ਕਿਸੇ ਨਾਲ ਸਾਂਝਾ ਵੀ ਨਹੀਂ ਕਰ ਸਕਦੇ। ਮੈਂ ਆਪਣੇ ਕੋਲੇ ਉਹਦੇ ਉਤਾਰੇ ਕਾਪੀਆਂ ਰੱਖੀਆਂ ਹੋਈਆਂ ਨੇ। ਜਦੋਂ ਬੇੜੀ ਡੋਬੇ ਪਾਤਣੀ ਕੌਣ ਪਾਰ ਉਤਾਰਾ ਵਾਲੀ ਗੱਲ ਹੈ ਕਿ ਜਦੋਂ ਬੇੜੀ ਦਾ ਮਲਾਹ ਹੀ ਬੇੜੀ ਨੂੰ ਡੋਬ ਰਿਹਾ ਤਾਂ ਪਾਰ ਉਤਾਰਾ ਉਹਦਾ ਕੌਣ ਕਰੇਗਾ। ਤੇ ਗਿਆਰਾਂ, ਬਾਰਾਂ, ਤੇਰਾਂ ਨਵੰਬਰ ਦੋ ਹਜ਼ਾਰ ਛੇ ਦੇ ਵਿੱਚ ਖੁਦ ਪ੍ਰਕਾਸ਼ ਸਿੰਘ ਬਾਦਲ, ਜਿਹੜਾ ਕਿ ਅਕਾਲੀ ਦਲ ਦਾ ਪ੍ਰਧਾਨ ਤੇ ਉਦੋਂ ਪਹਿਲਾਂ ਮੁੱਖ ਮੰਤਰੀ ਵੀ ਰਹਿ ਚੁੱਕਿਆ ਸੀ ਤੇ ਸੱਤ ਦੀਆਂ ਚੋਣਾਂ ਵਾਸਤੇ ਤਿਆਰੀ ਕਰ ਰਿਹਾ ਸੀ ਕਿ ਮੈਂ ਧਰਮ ਦੇ ਮਸਲਿਆਂ ਨੂੰ ਉਭਾਰ ਕੇ ਮੁੱਖ ਮੰਤਰੀ ਛੇਤੀ ਬਣ ਜਾਵਾਂ, ਤੇ ਇਹਨੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਦਿਆਲਪੁਰਾ ਭਾਈ ਕਾ ਵਿਖੇ ਦਸਮ ਗ੍ਰੰਥ ਦਾ ਅਖੰਡ ਪਾਠ ਕਰਵਾਇਆ ਤੇ ਅਖੰਡ ਪਾਠ ਦੇ ਵਿੱਚ ਅਖੌਤੀ ਪੁਜਾਰੀ, ਵੱਡੇ ਜਥੇਦਾਰ ਜਿਹਨੂੰ ਕਹਿੰਦੇ ਆ ਆਪਾਂ, ਇਹ ਸਾਰੇ ਦੇ ਸਾਰੇ ਪੁਜਾਰੀ ਉੱਥੇ ਹਾਜ਼ਰ ਸੀ ਤੇ ਸਾਰੇ ਦੇ ਸਾਰੇ ਸਾਧ ਸੰਤ ਆਖੇ ਜਾਣ ਵਾਲੇ ਉਹ ਵੀ ਹਾਜ਼ਰ ਸੀ।
ਤੇ ਇੱਥੇ ਨਿਹੰਗ ਜਥੇਬੰਦੀਆਂ ਦੇ ਮੁਖੀ ਵੀ ਸਾਰੇ ਹਾਜ਼ਰ ਸੀ ਤੇ ਤਖਤਾਂ ਦੇ ਜਥੇਦਾਰ, ਸ਼੍ਰੋਮਣੀ ਕਮੇਟੀ ਦੇ ਜੇ ਹੈੱਡ ਪੁਜਾਰੀ, ਉਹ ਸਾਰੇ ਹਾਜ਼ਰ ਸੀ, ਸਮੇਤ ਪ੍ਰਧਾਨਾਂ ਦੇ, ਸਮੇਤ ਸਕੱਤਰਾਂ ਦੇ। ਇਹਨਾਂ ਨੇ ਸਾਰਿਆਂ ਨੇ ਆ ਕੇ ਵਾਹਵਾ ਕੀਤੀ ਕਿ ਕਿੰਨਾ ਵਧੀਆ ਧਰਮ ਦਾ ਆਪਾਂ ਕੰਮ ਕਰ ਰਹੇ ਹਾਂ। ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਅਖੰਡ ਪਾਠ ਤਾਂ ਕੀਤਾ ਹੀ ਸੀ। ਹਰਨਾਮ ਸਿੰਘ ਧੁੰਮੇ ਟਕਸਾਲ ਦੇ ਮੁਖੀ ਨੇ ਅਖੰਡ ਪਾਠ ਤੋਂ ਬਾਅਦ ਹੁਕਮਨਾਮਾ ਵੀ ਬਕਾਇਦਾ ਦਸਮ ਗ੍ਰੰਥ ਚੋਂ ਲਿਆ ਤੇ ਦਸਮ ਗ੍ਰੰਥ ਦੇ ਅੱਗੇ ਖਲੋ ਕੇ ਅਰਦਾਸ ਵੀ ਕੀਤੀ ਗਈ। ਤੇ ਜਿਹੜੇ ਅਸੀਂ ਇਹਨਾਂ ਗਲਤ ਚੀਜ਼ਾਂ ਦੀ ਆਲੋਚਨਾ ਕਰਦੇ ਸੀ ਸਪੋਕਸਮੈਨ ਦੇ ਰਾਹੀਂ ਜਾਂ ਆਪਣੇ ਹੋਰ ਸਾਧਨਾਂ ਦੇ ਨਾਲ, ਉਹਨਾਂ ਦਾ ਇਹਨਾਂ ਨੇ ਸਟੇਜ ਦੇ ਉੱਤੇ ਵੀ ਅਪਮਾਨ ਕੀਤਾ, ਭੱਦੇ ਸ਼ਬਦ ਵਰਤੇ ਗਏ। ਮੇਰੇ ਕੋਲੇ ਸਾਰੀਆਂ ਉਹ ਰਿਕਾਰਡਿੰਗਾਂ, ਵੀਡੀਓ ਮੌਜੂਦ ਪਈਆਂ ਨੇ। ਇਹ ਤਾਂ ਜਿਹੜੇ ਆਪ ਖੁਦ ਇਹ ਸ਼੍ਰੋਮਣੀ ਕਮੇਟੀ ਦੇ ਪੈਸੇ ਰਾਹੀਂ ਪੰਥ ਨੂੰ ਬਰਬਾਦ ਕਰਨ ਤੇ ਲੱਗੇ ਹੋਏ ਨੇ, ਇਹਨਾਂ ਤੋਂ ਆਸ ਤਾਂ ਕੋਈ ਨਹੀਂ ਕੀਤੀ ਜਾ ਸਕਦੀ, ਪਰ ਘੱਟੋ ਘੱਟ ਆਪਣੇ ਭੈਣਾਂ ਭਾਈਆਂ ਨੂੰ ਸੁਚੇਤ ਕਰਨ ਵਾਸਤੇ ਤਾਂ ਆਪਣਾ ਯੋਗਦਾਨ ਪਾਉਣਾ ਬਣਦਾ ਹੀ ਬਣਦਾ ਹੈ। ਤੋ ਇਹ ਜਿਹੜੀ ਰਜਨੀ ਦੇ ਨਾਮ ਥੱਲੇ ਫਿਲਮ ਬਣ ਕੇ ਆਈ ਹੈ, ਇਹ ਤਾਂ ਹੁਣ ਬਣੀ ਹੈ, ਇਦੋਂ ਪਹਿਲਾਂ ਬਹੁਤ ਕੁਝ ਰਜਨੀ ਦੇ ਨਾਮ ਤੇ ਸਾਡੀਆਂ ਹੀ ਸਟੇਜਾਂ ਤੋਂ ਸੁਣਾਇਆ ਜਾਂਦਾ ਹੈ। ਅੱਜ ਵਿਰੋਧ ਕਰਨ ਵਾਲਿਆਂ ਨੇ ਉਹ ਡਟ ਕੇ ਵਿਰੋਧ ਬਿਲਕੁਲ ਨਹੀਂ ਕੀਤਾ ਜਿਵੇਂ ਕਿ ਕਰਨਾ ਚਾਹੀਦਾ ਸੀ। ਕਿਉਂ? ਕਿਉਂਕਿ ਇਹ ਤਾਂ ਪਹਿਲੇ ਹੀ ਇਹਨਾਂ ਚੀਜ਼ਾਂ ਨਾਲ ਸਹਿਮਤ ਨੇ। ਜਿਹੜਾ ਪੁਜਾਰੀਵਾਦ ਹੈ ਉਹ ਤਾਂ ਇਹਨਾਂ ਨੂੰ ਰੱਦ ਕਰਨ ਨੂੰ ਤਿਆਰ ਹੀ ਨਹੀਂ ਹੈ। ਜਦੋਂ ਜਿੱਥੋਂ ਆਵਾਜ਼ ਵੱਡੀ ਤੋਂ ਵੱਡੀ ਗਿਆਨ ਦੀ ਉੱਠਣੀ ਚਾਹੀਦੀ ਸੀ ਦਰਬਾਰ ਸਾਹਿਬ ਦੇ ਵਿੱਚੋਂ, ਉਥੋਂ ਚੰਗਾ ਲਿਟਰੇਚਰ ਸਾਹਮਣੇ ਆਉਣਾ ਚਾਹੀਦਾ ਸੀ, ਚੰਗੀਆਂ ਵੀਡੀਓ ਫਿਲਮਾਂ ਬਣਨੀਆਂ ਚਾਹੀਦੀਆਂ ਸੀ, ਗੁਰਬਾਣੀ ਦਾ ਵਧੀਆ ਢੰਗ ਨਾਲ ਉੱਥੇ ਵਿਆਖਿਆ ਹੋਣੀ ਚਾਹੀਦੀ ਸੀ, ਗੁਰਬਾਣੀ ਦੇ ਇਤਿਹਾਸ ਦੇ ਅਰਥਾਂ ਵਾਲੀਆਂ ਉੱਥੇ ਪੋਥੀਆਂ ਛਪ ਕੇ ਸੰਗਤਾਂ ਤੱਕ ਪਹੁੰਚਣੀਆਂ ਚਾਹੀਦੀਆਂ ਸੀ, ਸੋਹਣੇ ਸਕੂਲ, ਵਧੀਆ ਕਾਲਜ, ਯੂਨੀਵਰਸਿਟੀਆਂ ਨੌਜਵਾਨਾਂ ਦੇ ਭਵਿੱਖ ਨੂੰ ਸੰਵਾਰਨ ਵਾਸਤੇ ਬਣਨੀਆਂ ਚਾਹੀਦੀਆਂ ਸੀ, ਪਰ ਉਹ ਸਾਰਾ ਕੁਝ ਸ਼੍ਰੋਮਣੀ ਕਮੇਟੀ ਵੱਲੋਂ ਨਹੀਂ ਕੀਤਾ ਗਿਆ। ਉੱਥੇ ਕੀ ਬਣਾਇਆ? ਰਜਨੀ ਬੀਬੀ ਨੇ ਇੱਥੇ ਇਸ਼ਨਾਨ ਕੀਤਾ ਸੀ ਤੇ ਉਹਦਾ ਜਿਹੜਾ ਪਤੀ ਹੈ ਉਹ ਤੰਦਰੁਸਤ ਹੋ ਗਿਆ, ਉਹਨੂੰ ਇਸ਼ਨਾਨ ਕਰਵਾ ਦਿੱਤਾ ਤੇ ਇਸੇ ਤਰ੍ਹਾਂ ਕਾਲੇ ਕਾਂ ਇੱਥੇ ਚਿੱਟੇ ਹੋ ਕੇ ਨਿਕਲ ਗਏ। ਹੁਣ ਪੁੱਛਣ ਵਾਲਾ ਹੋਵੇ ਕਿ ਜਿਹੜੇ ਕਾਲੇ ਕਾਵਾਂ ਦੀ ਉਦੋਂ ਨਸਲ ਸੀ ਉਹ ਚਿੱਟੇ ਹੋ ਗਏ ਸੀ ਤੇ ਉਹਨਾਂ ਦੀ ਨਸਲ ਅੱਜ ਫਿਰ ਕਿੱਥੇ ਚਲੀ ਗਈ? ਹੁਣ ਕਾਂ ਚਿੱਟੇ ਹੋਣੋਂ ਕਿਉਂ ਹਟ ਗਏ ਨੇ ਉੱਥੇ? ਤੇ ਤੁਸੀਂ ਆਪ ਉੱਥੇ ਚੁੱਭੀਆਂ ਲਾਉਂਦੇ ਹੋ, ਤੁਹਾਡੇ ਸਿਰ ਦੇ ਵਾਲ ਕਾਲੇ ਨੇ, ਦਾੜ੍ਹੀ ਕਾਲੀ ਹੈ ਤੇ ਇਹ ਚਿੱਟੀ ਕਿਉਂ ਨਹੀਂ ਹੋ ਜਾਂਦੀ? ਜੇ ਕਿਤੇ ਬਿਮਾਰੀਆਂ ਇਉਂ ਦੂਰ ਹੁੰਦੀਆਂ ਨੇ, ਹਜ਼ਾਰਾਂ ਬੰਦਾ ਉੱਥੇ ਭਗਤ ਪੂਰਨ ਸਿੰਘ ਦੇ ਪਿੰਗਲਵਾੜੇ ਵਿੱਚ ਰਹਿ ਰਿਹਾ ਤੇ ਉਹਨਾਂ ਨੂੰ ਇੱਥੇ ਇਸ਼ਨਾਨ ਕਰਾ ਕੇ ਤੰਦਰੁਸਤ ਕਿਉਂ ਨਹੀਂ ਕਰ ਲਿਆ ਜਾਂਦਾ, ਜਦੋਂ ਕਿ ਕੋਰਾ ਕੁਫਰ ਹੈ। ਭਗਤ ਪੂਰਨ ਸਿੰਘ ਰੋਜ਼ਾਨਾ ਵਾਂਗੂ ਇੱਥੇ ਦਰਬਾਰ ਸਾਹਿਬ ਦੇ ਅੱਗੇ ਆਉਂਦਾ ਸੀ। ਇੱਕ ਅਪਹਾਜ ਬੰਦਾ ਤਾਂ ਉਹ ਆਪਣੀ ਪਿੱਠ ਤੇ ਵੀ ਚੁੱਕ ਕੇ ਲੈ ਆਉਂਦਾ ਸੀ, ਤੇ ਕੀ ਉਹ ਨਹੀਂ ਜਾਣਦਾ ਸੀ ਕਿ ਇੱਥੇ ਇਸ਼ਨਾਨ ਕਰਾਉਣ ਦੇ ਨਾਲ ਇਸ ਬੰਦੇ ਦਾ ਅਪਹਾਜਪੁਣਾ ਠੀਕ ਹੋ ਜਾਣਾ? ਤੇ ਖੁਦ ਸ਼੍ਰੋਮਣੀ ਕਮੇਟੀ ਦੇ ਅਧੀਨ ਕੰਮ ਕਰਨ ਵਾਲੇ ਕਿੰਨੇ ਸਾਰੇ ਜਿਹੜੇ ਕੀਰਤਨੀਏ ਨੇ, ਉਹ ਨੇਤਰਹੀਣ ਨੇ। ਭਾਈ ਗੁਰਮੇਜ ਸਿੰਘ ਬੜਾ ਪ੍ਰਸਿੱਧ ਕੀਰਤਨੀਆ ਹੈ ਤੇ ਉਹਨੇ ਨੇਤਰਹੀਣਾਂ ਵਾਸਤੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੀਆਂ ਪੋਥੀਆਂ ਇਸ ਤਰ੍ਹਾਂ ਦੀਆਂ ਵੀ ਛਪਾਈਆਂ ਨੇ, ਜਿਹੜੀਆਂ ਹੱਥ ਨਾਲ ਟੋਹ ਕੇ ਨੇਤਰਹੀਣ ਗੁਰਬਾਣੀ ਸਿੱਖ ਸਕਦੇ ਨੇ। ਤੇ ਉਹਨੇ ਉਹ ਤਾਂ ਕੰਮ ਕਰਵਾ ਦਿੱਤਾ, ਪਰ ਉਹਦੇ ਆਪਣੇ ਨੇਤਰ ਉੱਥੇ ਇਸ਼ਨਾਨ ਕਰਕੇ ਕਦੇ ਠੀਕ ਨਹੀਂ ਹੋਏ ਤੇ ਨਾ ਕਿਸੇ ਹੋਰ ਦੇ ਹੋਏ ਨੇ। ਇਸੇ ਤਰ੍ਹਾਂ ਭਾਈ ਲਖਵਿੰਦਰ ਸਿੰਘ ਉੱਥੇ ਦਰਬਾਰ ਸਾਹਿਬ ਦੇ ਵਿੱਚ ਕਿੰਨੀ ਦੇਰ ਤੋਂ ਕੀਰਤਨ ਕਰਦਾ ਆ ਰਿਹਾ ਤੇ ਉਹ ਨੇਤਰਹੀਣ ਤੋਂ ਤੰਦਰੁਸਤ ਨਹੀਂ ਹੋਇਆ, ਅੱਖਾਂ ਉਹਦੀਆਂ ਠੀਕ ਨਹੀਂ ਹੋਈਆਂ। ਇਸੇ ਤਰ੍ਹਾਂ ਕਿੰਨੇ ਕੋਹੜੀ।